ਦੀ ਮਨ ਮੀਰਿਆ ਨਾਮ ਦਾ ਰੋਹ ਕਰਨਾ ਤੇ ਹਰ ਨਾਲ ਰੋਹ ਤੇ ਨਾਮ ਜੀ ਜੋ ਪ੍ਰਭਾ ਮੇਰੇ ਨਾਲ ਅੰਗੜੀਕਾਰ ਹੋ ਕਰੇ ਤੇਰਾ ਨਾਮ ਇਹ ਪੁੰਨ ਪਦਾਰਥ ਤੇਰਾ ਜਲ ਨਾਲ ਕੇ ਇੱਕ ਤਿਆਰ ਹੈ ਜਲ ਮਾਨ ਵਾਸ ਬਤਨਕਾਰ ਦਮ ਦਮ ਸਾਹਿਬ ਜੀ ਜੀ ਗੁਰੂ ਗਰੀਬ ਨਿਵਾਦ ਅੰਦਰ ਜਮੀ ਸਚੇ ਪਾਤਸ਼ਾਹ ਜੀ ਮਹਾਰਾਜ ਤਨ ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਤਖਤ ਸਾਚ ਖੰਡ ਸ੍ਰੀ ਹਜ਼ੂਰ ਸ੍ਰੀ ਅਬਚਲ ਨਗਰ ਸਾਹਿਬ ਵਿਖੇ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਪਾਤਸ਼ਾਹ ਪੰਜਾਬ ਵਿੱਚ ਜੋ ਕੁਦਰਤੀ ਆਪਦਾ ਆਫਤ ਵਿੱਚ ਜਿਹੜੀਆਂ ਸਿੱਖ ਸੰਗਤਾਂ ਹੋਰ ਲੁਕਾਈ ਫਸੀ ਹੋਈ ਐ ਜਿਨ੍ਹਾਂ ਦਾ ਤਨ ਮਨ ਧਨ ਅਤੇ ਆਰਥਿਕ ਤਰ੍ਹਾਂ ਕਈ ਤਰ੍ਹਾਂ ਨਾਲ ਕਾਫੀ ਨੁਕਸਾਨ ਹੋਇਆ ਉਹਨਾਂ ਦੀ ਦੇਹ ਅਰੋਗਤਾ ਤੇ ਚੜਦੀ ਕਲਾ ਲਈ ਸਮੂਹ ਸੰਗਤਾਂ ਵੱਲੋਂ ਗੁਰਦੁਆਰਾ ਸਚਕਣ ਬੋਰਡ ਵੱਲੋਂ ਤੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਦੀ ਸਮਾਪਤੀ ਕਰਾਈ ਗਈ। ਪਾਠ ਸਾਹਿਬ ਪੜ੍ਹੀ ਸੁਣੀ ਬਾਣੀ ਸਤਖੰਡ ਵਿੱਚ ਪ੍ਰਵਾਨ ਕਰਨੀ। ਬਾਣੀ ਦਾ ਮਹਤਮ ਜਿਹੜੇ ਇਸ ਆਫਤ ਵਿੱਚ ਆਪਦਾ ਵਿੱਚ ਫਸੇ ਹੋਏ ਹਨ ਜਿਨ੍ਹਾਂ ਦਾ ਤਾਂ ਮਨ ਆਰਥਿਕ ਕਈ ਤਰ੍ਹਾਂ ਨਾਲ ਨੁਕਸਾਨ ਹੋਇਆ। ਉਹਨਾਂ ਦੀ ਦੇਹ ਅਰੋਗਤਾ ਬਖਸ਼ਣੀ, ਚੜ੍ਹਦੀ ਕਲਾ ਰੱਖਣੀ। ਅੰ ਸੰਸਾਯੋ ਨਾਮ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਇਹ ਜੋ ਕੁਦਰਤੀ ਆਪਦਾ ਆਈ ਇਸ ਤੇ ਰੋਕ ਲਾਓ ਸਮਰੱਥ ਸਤਿਗੁਰੂ ਪਾਤਸ਼ਾਹ ਇਹ ਆਫਤ ਤੋਂ ਸੰਗਤਾਂ ਨੂੰ ਬਚਾ ਕੇ ਰੱਖੋ ਫੇਰ ਚੜ੍ਹਦੀ ਕਲਾ ਵਿੱਚ ਪੰਜਾਬ ਦੀਆਂ ਰੌਣਕਾਂ ਲਾਓ ਹਰੀਆਂ ਭਰੀਆਂ ਖੇਤੀਆਂ ਕਰੋ ਪਾਤਸ਼ਾਹ ਮਿਹਰ ਕਰਿਆ ਰੱਖੋ ਜਿਹੜੀਆਂ ਸੰਗਤਾਂ ਉੱਤੇ ਸੇਵਾ ਕਰ ਰਹੀਆਂ ਹਨ ਉਹਨਾਂ ਦੀ ਵੀ ਦੇ ਅਰੋਗਤਾ ਛੜਦੀ ਕਲਾ ਬਖਸ਼ਣੀ ਅੰਸੰਸਾਇੋਨਾ ਹਰ ਮੈਦਾਨ ਫਤਿਹ ਕਰਣਾ ਆਪ ਜੀ ਦੇ ਹਜ਼ੂਰੀ ਵਿੱਚ ਅਖੰਡ ਪਾਤਸ਼ਾਹ ਜੀ ਦੇ ਭੋਗ ਉਪਰੰਤ ਸ਼ਬਦ ਕੀਰਤਨ ਸ੍ਰੀ ਆਨੰਦ ਸਾਹਿਬ ਜੀ ਦੀ ਅਰਦਾਸ ਬਖਸ਼ਿਆ ਦਾਤਾ ਵਿੱਚੋਂ ਕਲਾ ਪ੍ਰਸ਼ਾਦ ਦੀਆਂ ਤੇ ਗਾਦਰ ਹਨ ਆਪ ਜੀ ਨੂੰ ਭੋਗ ਲਗੇ ਪ੍ਰਸ਼ਾਦ ਸਾਧ ਸੰਗਤ ਨੂੰ ਮਿਲੇ ਸੁਖ ਹੋਵੇ ਨਾਮ ਚਿਤ ਆਵੇ ਗੁਰੂ ਨਾਨਕ ਨਾਮ ਚੜ ਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ